ਰੋਟੀ ਪਾ ਯਾਰ, ਸਾਹ ਲੈਣ ਡਿਆ।
7.5 ਦਿਲ ਘੁੰਮ ਘੁੰਮ ਕਰਦਾ ਜਦੋਂ ਸਕਾ ਉਹ ਲਾਈਵ ਜੁੜਿਆ ਹੋਇਆ ਯਾਰਾਂ ਦਾ ਯਾਰ ਹੈ ਸਾਡੀ ਬਾਠ, ਜਿਹਨੇ ਅੱਜ ਪਹਿਲਾ ਪ੍ਰਾਈਜ਼ 1 ਲੱਖ ਦੇਣਾ, 1 ਲੱਖ ਦੇਣਾ।
ਉਹ ਸਾਹ ਲਈ ਜਾਂਦਾ ਚੈਨ ਨਾ ਤੋੜਿਓ, ਚੈਨ।
ਜੱਟ ਦਾ ਦਿਲ ਦਰਿਆਵਾ, ਪਰ ਟੱਕਰ ਕਿਉਂ ਹੁੰਦੀ ਆ ਲੱਗਦਾ ਈ ਓਏ। ਭਰਾਵਾਂ ਦਾ ਮਾਸਟਰ ਜੀ, ਤੁਸੀਂ 500 ਖੱਟਿਆ ਬਾਗਾ ਧਰਾਸਿਆ ਹੋਇਆ ਆ ਦੇਖਾਂਗੇ ਬੱਲੇ ਬੱਲੇ ਜੰਮਿਆ ਹਰਜੀਤ ਬਰਾੜਾ ਦੇ ਖੇਡਣ ਜੋਰਾਂ ਨਾਲ ਕਬੱਡੀ। ਸਾਡਾ ਵੀਰ ਜੰਮਾ ਉੱਤੇ ਨੇ, ਹਾਏ ਮੇਰੇ ਰੱਬਾ, ਇਹ ਉੱਚੀਆਂ ਕੰਧਾਂ ਨਾ ਟੱਪ। ਤੇ ਕਹਿੰਦੇ ਆ ਪੰਡ ਨੋਟਾਂ ਦੀ ਦਿੱਤੀ ਜਾਣੀ ਆ।
ਉਹ ਚੈੱਕ ਕਰੋ, ਗਲਿਆਰੀ ਨੇ ਨਾ ਆਪਣਾ ਘਰ ਕਿੱਥੇ ਬਣਾਇਆ, ਸਰੀਏ ਦੇ ਵਿੱਚ। ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੁਹਾਡਾ ਹਰਮਨ ਪਿਆਰਾ ਰਾਜਾ ਇੱਕ ਵਾਰੀ ਇੱਕ ਹੋਰ ਨਵਾਂ ਵਲੋਗ ਲੈ ਆਇਆ ਜੀ। ਤੇ ਅੱਜ ਮੌਸਮ ਵੀ ਬੜਾ ਸ਼ਾਨਦਾਰ ਆ, ਥੋੜੀ ਥੋੜੀ ਬੂੰਦਾਬਾਂਦੀ ਹੋ ਰਹੀ ਆ, ਬਾਰਿਸ਼ ਪੈ ਰਹੀ ਆ। ਤੇ ਅੱਜ ਆਪਾਂ ਚੱਲੇ ਆਂ Vero Nangal ਤੇ ਸ਼ੋਅ ਮੈਚ ਹੋਣ ਜਾ ਰਿਹਾ, ਕਾਫੀ ਤਗੜਾ ਸ਼ੋਅ ਮੈਚ ਆ। ਵਿਸਾਖੀ ਦਾ ਮੇਲਾ, ਬਜਟ ਵੀ ਹੈਵੀ ਹੋਣਾ। ਸਾਡੇ ਪਿੰਡ ਵੀ ਅੱਜ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ। ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਚਲੋ ਫਿਰ ਜਾਂਦੇ ਆ ਮੈਚ ਤੇ, ਟਾਈਮ ਹੋ ਗਿਆ 2 ਵਜੇ ਦਾ। ਲਓ ਜੀ, NH 54 ਤੇ ਆ ਗਏ ਆ ਆਪਾਂ। NH 54 ਬਾਰੇ ਤੁਹਾਨੂੰ ਮੈਂ ਦੱਸਾਂ ਤੇ ਫੈਕਟ ਦੱਸਦਾ ਤੁਹਾਨੂੰ ਮੈਂ NH 54 ਬਾਰੇ। ਇਹ ਸਟਾਰਟ ਹੁੰਦਾ ਵਾ ਆਪਣੇ ਪਠਾਨਕੋਟ ਤੋਂ ਤੇ ਖਤਮ, ਇਹਦਾ ਐਂਡਿੰਗ ਪੁਆਇੰਟ ਹੈਗਾ ਵਾ ਹਨੂਮਾਨਗੜ੍ਹ। ਟਾ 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 ਗੋਲਾਂ ਲੱਗੀਆਂ, ਲਾ ਲਈਏ ਵਾਵਾ। ਕਹਿੰਦੇ ਗੱਡੀ ਲੈ ਕੇ ਆ ਗਿਆ ਏ। ਆ ਕੀ ਹਾਲ ਆ?
ਹੋਰ ਜੀ, ਠੀਕ ਠਾਕ?
ਵਧੀਆ।
ਆ ਜਾਓ।
ਚਲੋ ਕਰਕੇ ਮੈਚ ਛੇਤੀ ਕਰਾ ਦੇਣ ਲੱਗਿਆ ਤੇ ਪਹਿਲੀ ਰੇਡ ਪੈਣ ਜਾ ਰਹੀ ਹੈ।
ਵੱਡਾ ਰੋਲ ਤੇ ਪਹਿਲੀ ਰੇਡ ਪਾਉਣੀ ਸੰਪਰ ਆ ਗਿਆ ਨੌਜਵਾਨ ਦੀਪ ਸ਼ਮਸ਼ੇਰ ਠੱਠਾ। ਲਓ ਰੇਡ ਪਾਉਣ ਦੇ ਲਈ ਦਬੁਰਜੀ ਵਾਲਾ ਦੀਪ ਆ 9 ਟਰੈਕਟਰਾਂ ਦਾ ਜੇਤੂ ਆ। ਜੱਟ ਨੂੰ ਇੱਕ ਟਰੈਕਟਰ ਲੈਣਾ ਔਖਾ ਹੈ। ਸਾਹਮਣੇ ਰੇਡ ਪੈ ਗਈ ਹੈ ਇੱਕ ਕੰਨੀ ਦੇ ਬੱਬੂ ਆ, ਆ ਬੱਬੂ ਆ ਮੇਰੇ ਵੀਰੋ। ਸਰ ਸੰਦੀਪ ਸਾਡੇ ਸਾਬਕਾ ਸਰਪੰਚ ਸੰਦੀਪ ਸਿੰਘ ਵੱਲੋਂ, ਜਿਸ ਭਰਾ ਵੱਲੋਂ ਅੱਜ ਦੇਸੀ ਘਿਓ ਦੇ ਤੇਲ ਦਿੱਤੇ ਜਾ ਰਹੇ ਆ ਡਾਕਟਰ ਦੇ ਸਟਾਪਰ ਨੂੰ ਸੋਲਾਂ ਵਾਲਾ। ਉਹ ਕਹਿੰਦੇ ਜੈਮਲ ਆ ਗਿਆ ਜਿਹਦਾ ਸੰਘਾ ਪਿੰਡ ਹੈ। ਉਹ ਸਾਹਮਣੇ ਕਹਿੰਦੇ ਸੰਘੇ ਪਿੰਡ ਵਾਲਾ ਜੈਮਲ ਕਬੱਡੀ ਪਾਉਣ ਦੇ ਵਧਿਆ ਹੋਇਆ ਨੌਜਵਾਨ ਹੈ। ਦੂਜੇ ਪਾਸੇ ਚਾਰ ਤਿਆਰ ਬਰ ਤਿਆਰ ਹੈ। ਆਹ ਹਰਵਿੰਦਰ ਲੋਧੀ ਹੈ ਜਗਦੇਵ ਕਲਾਂ ਵਾਲਾ। ਪਰ ਫੈਸਲਾ ਰੈਫਰੀ ਦਾ ਫੈਸਲਾ ਕਿ ਖੇਡੋ ਨਿਊਜ਼ੀਲੈਂਡ, ਖੇਡੋ ਯੂਰਪ ਦੇ ਮੈਦਾਨਾਂ ਦੇ ਵਿੱਚ ਆ ਕਹਿੰਦੇ ਪਿੰਡਾ ਹਰਿਆਣਾ ਵਾਲਾ। ਦੂਜੇ ਪਾਸੇ ਕਹਿੰਦੇ ਪੰਜਾਬ ਪੁਲਿਸ ਵਾਲਾ ਨੌਜਵਾਨ ਸ਼ੇਖੂ ਬਿਠਾ ਵਾਲਾ। ਦਰਸ਼ਕ ਵੀਰੋ, ਟੱਕਰ ਬਰਾਬਰ ਦੀ, ਉਹ ਚੋਟੀ ਦੀ ਟੱਕਰ ਖੇਡ ਮੈਦਾਨ ਵਿੱਚ। ਬੱਲੇ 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 ਬੱਲੇ।
ਅਗਲੀ ਰੇਡ ਆ ਭੂਰਿਆਂ ਵਾਲਾ ਨੌਜਵਾਨ ਮੇਰੇ ਵੀਰੋ, ਚੜ੍ਹਦੇ ਸੂਰਜ ਨੂੰ ਸਜਦਾ ਕਰਦਾ ਗਿੰਦਾ। ਆ ਟੇਕ ਧਰਤੀ ਮਾਂ ਨੂੰ ਮੱਥਾ, ਰੱਬ ਦਾ ਨਾਮ ਧਿਆ ਕੇ ਬਾਜੇ ਖਾਨੇ ਵਾਂਗੂ ਦੱਸ ਦੇ ਭੰਗੜੇ ਪਾ ਕੇ। ਇੱਕ ਕੰਨੀ ਦੇ Frandipuria ਗੋਪੀ, ਆ ਜਗਦੇਵ ਕਲਾਂ ਵਾਲਾ ਲੋਟੀ ਆ, ਇਹ ਜਗਦੇਵ ਕਲਾਂ ਵਾਲਾ ਲੋਟੀ।
ਸੁਖਮਨ ਹੈ, ਉਹ ਕਹਿੰਦੇ ਸੁਖਮਨ ਬਿਆਸ ਵਾਲਾ ਰੇਡ ਪਾਉਣ ਲਈ ਕਹਿੰਦੇ ਨੌਜਵਾਨ ਹੈ। ਦੋ ਜੱਫੇ ਲਾ ਕੇ ਹਰਵਿੰਦਰ ਲੋਟੀ ਨੇ। ਆਹ ਸਾਹਮਣੇ ਆਹ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਆਇਆ ਨੌਜਵਾਨ ਸੁਖਮਨ ਹੈ ਤੇ ਸੰਦੀਪ ਸਿੰਘ ਘੋੜੇ ਟੀਮ ਦਾ ਢੱਕਣ ਪੁੱਟ ਦਿੱਤਾ ਹੈ।
ਰੇਡ ਪਾਉਣ ਦੇ ਲਈ ਵਰਿੰਦਰਜੀਤ ਆ ਦੱਲਾ ਆ 2000 ਦੇ ਹੋਣਗੇ। ਮਿਸਰਪੁਰੀਆ ਹਰਮਨ ਵਧੀਆ ਹੋਇਆ ਰੇਡ ਪਾਉਣ ਦੇ ਲਈ। ਪਰਲੀ ਕੰਨੀ ਤੇ ਹੁਸੈਨ ਗੁੱਜਰ ਆ ਪਿੱਠਵਾ ਵਾਲਾ ਸੇਬੂ ਪਰ ਨਾ
ਪੁਰੀਏ ਮੰਨਾ ਆ ਗਿਆ ਕੋਠੇ ਜਿੱਡਾ ਗੱਭਰੂ, ਆ ਉੱਚੀ ਲੰਮਾ ਗੱਭਰੂ ਤੇ ਉੱਚੀ ਲੰਮੀ ਹੇਕ ਆ ਫੜੀ ਨਹੀਂ ਮਾਏ ਪੂਣੀ ਆ, ਮੈਨੂੰ ਮੁੰਡਾ ਲੈਣ ਦੇ ਵੇਖ। ਆ ਮੰਨਾ ਕਹਿੰਦਾ ਸਾਹਮਣੇ ਹੋ, ਉਹ ਸਾਹਮਣੇ ਹੋ ਜਾ ਲੱਕ ਦੀ ਸੇਧ ਦੇ ਨਾਲ। ਆ ਕਹਿੰਦੇ ਜੇ ਫਰੰਦੀਪੁਰੀ ਦੀ ਟੱਕਰ ਮੰਨੇ ਨਾ ਹੋ ਗਈ ਤੇ ਬੱਲੇ ਬੱਲੇ ਹੋ ਜੀ। ਆ ਸਾਹਮਣੇ ਪੁਆਇੰਟ ਲਾਲਪੁਰੀਏ ਮੰਨੇ ਦੇ ਖਾਤੇ ਵਿੱਚ ਜੁੜ ਗਿਆ ਹੈ। ਉਹ ਖੇਡ ਦੇ ਮੈਦਾਨ ਦੇ ਵਿੱਚ ਵੇਖ ਗੱਭਰੂ ਨੌਜਵਾਨ ਸੁਰ ਸਿੰਘ ਹੀ ਹੈ।
ਲਓ ਸੁਰ ਸਿੰਘ ਦੀ ਧਰਤੀ ਦਾ ਤੇਜ਼ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ ਵਿਠਵਾ ਵਾਲਿਆ। ਵੇਖ ਮਣੀ ਹੈ ਮੁਲਾਵਲ ਦੀ ਧਰਤੀ ਦਾ, ਖੜ ਗਿਆ ਇੱਕ ਡਾ ਕੇ ਲੱਗਦਾ ਯਾਰ ਆ ਕਰਤਾ ਕਹਿਰ ਚੋਪੜਾ ਖੇਲੇ ਦੀ ਸਿੱਧੀ ਧੂਕਾ ਜੇ ਪਾਉਂਦੀ Daburji ਵਾਲੇ ਦੀਪ ਦੀ ਰੇਡ ਤੇ ਬੋਲ ਸ਼ਮਸ਼ੇਰ
ਆਹ ਵਾਲਾ ਦੀਪ ਕਹਿੰਦੇ ਜਦੋਂ ਮੁੰਡੇ ਨੇ ਹੁਣ ਬਾਹਰਲਾ ਟਰੈਕਟਰ ਜਿੱਤਣਾ ਤੇ ਜਸਵਿੰਦਰ ਕੋਚ ਨੂੰ ਗਿਫਟ ਕਰਨਾ ਹੈ। ਇਹ ਪਿਆਰ ਹੈ। ਆ ਸਾਹਮਣੇ ਕਹਿੰਦੇ ਸੁੱਖ ਕੋਸ਼ਿਸ਼ ਕਰਦਾ ਹੈ, ਪਰ Daburji ਵਾਲਾ ਤੇ
ਚੜ੍ਹਦੇ ਸੂਰਜ ਨੂੰ ਸਜਦਾ ਕਰਦਾ ਆ ਵਾ ਗੁਰਲਾਲ, ਉਹ ਨਹੀਂ ਰੀਸਾ ਹੈ ਗੁੱਜਰਾਂ ਦੀ ਮੁੱਕ ਜੇ ਪਰਾਲੀ ਤੇ ਸਿਆਲ ਤੰਗ ਕਰਦਾ। ਰੇਡ ਪਾਉਣੀ ਜੈਮਲ ਸੰਘਾ ਵਧੀਆ ਹੈ ਫਰੰਦੀਪੁਰੀਏ ਗੋਪੀ ਦੇ ਇੱਕ ਦੋ ਜੱਫੇ 2000 ਦੇ, ਪਰ ਸਾਹਮਣੇ ਲੋਧੀ ਜਗਦੇਵ
ਕਿ ਨਾ ਫੜ ਕਮਲੀਏ ਨਾ ਫੜ ਉੱਡਦੇ ਬਾਜਾਂ ਨੂੰ, ਸਿੰਘ ਮਾਰਦੇ ਠੋਕਰ ਤਖਤਾ ਤਾਜਾਂ ਨੂੰ, ਨਾ ਫੜ ਕਮਲੀਏ ਨਾ ਫੜ ਉੱਡਦੇ ਬਾਜਾਂ। ਆਹ ਮੁੰਡੇ ਨੇ ਯੂਰਪ ਦੀ ਧਰਤੀ ਤੇ ਮੋਟਰਸਾਈਕਲ ਜਿੱਤਿਆ, ਯੂਰਪ ਦੇ ਖੇਡ ਮੈਦਾਨਾਂ ਦਾ ਕਹਿੰਦੇ ਨੌਜਵਾਨ ਬੈਸਟ ਬਣਿਆ। ਆ ਕਹਿੰਦੇ ਜਿੱਥੇ ਖੇਡਦਾ ਬੈਸਟ ਬਣਦਾ ਇਹ ਭੂਰੇ ਵਾਲਾ ਭੀਮ ਹੈ। ਔਰ ਸਾਹਮਣੇ ਦੂਜੇ ਪਾਸੇ ਸੁੱਖ ਕਰਦਾ ਕੋਸ਼ਿਸ਼, ਇਹ ਬੱਲੇ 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 ਬੱਲੇ।
ਰਾਜ ਪੁਆਇੰਟ ਨਾਦੀਆਂ ਵਾਲਾ ਭਿੰਦਾ ਪੱਟਾਂ ਤੇ ਥਾਪੀਆਂ ਮਾਰਦਾ ਕਿ ਨਿੱਕੇ ਜਾਲ ਦਾ ਟ੍ਰੈਂਟੋ ਸ਼ਹਿਰ ਬੋਲਦਾ, ਠੱਟੀ ਹੋਈ ਕਬੱਡੀ ਬੋਲਦੀ। ਆ ਰੇਡ ਪਾਉਣ ਦੇ ਲਈ ਬਰਿੰਦਰਜੀਤ ਦੁੱਲਾ ਤਿਆਰ ਬਰ ਤਿਆਰ ਹੈ ਕਿ ਲੱਦੀ ਨੇ ਜਦੋਂ ਦੁੱਲਾ ਜੰਮਿਆ ਗੱਲਾਂ ਹੁੰਦੀਆਂ ਮੁਗਲ ਸਰਕਾਰੇ ਮੇਰੇ ਮਾਲਾ ਤੇਰੇ ਰੰਗ ਨੇ ਨਿਆਰੇ, ਲੱਦੀ ਨੇ ਜਦੋਂ ਦੁੱਲਾ ਜੰਮੇ।
ਕਿ ਟੇਕਿਆ ਧਰਤੀ ਮਾਂ ਨੂੰ ਮੱਥਾ, ਲਈਆਂ ਸੂਰਜ ਦੇਵਤੇ ਦੇ ਸਲਾਮਾਂ, ਮੁੰਡੇ ਨੇ ਹੱਥ ਜੋੜੇ, ਲੱਗਾ ਉਸ ਰੱਬ ਨੂੰ ਧਿਆਉਣ ਯਾਰੋ, ਮਾਰੇ ਤਾੜੀਆਂ ਸ਼ੇਰ ਨੂੰ ਦੇ ਥਾਪੀ, ਧਾਵੀ ਚੱਲਿਆ ਕੌਡੀਆਂ ਪਾਉਣ ਯਾਰੋ, ਧਾਵੀ ਚੱਲਿਆ ਕੌਡੀਆਂ ਪਾਉਣ। ਸਰਬਜੋਤ ਸਿੰਘ ਸਾਬੀ ਬਾਠ ਜਰਮਨੀ ਤੇ ਨਵਜੋਤ ਸਿੰਘ ਨਵ ਬਾਠ ਜਰਮਨੀ ਵਾਲਾ ਵੀਰ, ਜਿਨ੍ਹਾਂ ਵੱਲੋਂ 1 ਲੱਖ ਪਹਿਲਾ ਇਨਾਮ ਦਿੱਤਾ ਜਾਣਾ ਹੈ। ਪਰ ਆਹ ਸਾਹਮਣੇ ਟੱਕਰ
ਆਪਣੀ ਟੀਮ ਲਈ ਜੋੜ ਗਿਆ ਮਿਸਰਪੁਰੀਏ ਹਰਮਨ ਨੇ ਕਬੱਡੀ ਪਾ ਦਿੱਤੀ ਹੈ। ਲਾਪੀ ਹਸਾਨ ਗੁੱਜਰ ਵਟਵਾਂ ਵਾਲਾ ਸੇਬੂ ਆਂਦਾ ਮੈਂ ਵੇਨਾ ਕਿੰਨੀ ਕੁ ਜਾਨ ਆ ਮੁੰਡੇ ਦੇ ਸਰੀਰ 'ਚ। ਆਹ ਵਾ ਪਿੱਠ ਵਿੱਚ ਮਸਾੜਿਆਂ ਵਾਲੇ ਮੰਨੂ ਨੇ ਆਖਰੀ ਸਾਹ ਲਏ ਆ ਮੇਰੇ ਵੀਰੋ। ਅਗਲੀ ਰੇਡ ਪਾਉਂਦੇ ਨੇ, ਅਗਲੀ ਰੇਡ ਪਾਉਂਦੇ deep daburji ਵਾਲਾ ਚੜ੍ਹਦੇ ਸੂਰਜ ਨੂੰ ਸਜਦਾ ਕਰਦਾ ਹੈ। ਕੌਣ ਗੁੱਟ ਫੜਦਾ ਹੈ, ਕੌਣ ਲੱਗਦਾ ਹੈ, ਕੌਣ ਪੱਟੀ ਲੱਗਦਾ ਹੈ। ਮੈਨੂੰ ਲੱਗਦੀ ਗੱਲ 2 ਨੰਬਰ ਤੋਂ, 2 ਨੰਬਰ ਤੋਂ ਮੁੰਡਾ ਵੱਧ ਵੱਧ ਕੇ ਪੈਂਦਾ।
ਵੱਧ ਵੱਧ ਕੇ ਕਰਦਾ ਗੱਭਰੂ ਨੌਜਵਾਨ ਹੈ। ਕੱਦ ਵੇਖੀਏ ਮੁੰਡੇ ਦਾ ਤੇ ਸਮਰਸੀਬਲ ਮੋਟਰ ਜਿੱਡਾ ਹੈ, ਪਰ ਕੰਮ ਵੇਖਾਂਗੇ ਮੁੰਡੇ ਦੇ ਤੇ ਹੱਥ ਦੇ ਟਾਵਰ ਵਰਗੇ ਆ। ਆਹ ਸਾਹਮਣੇ ਕਹਿੰਦੇ ਤੇਜ਼ ਹੈ ਗੱਭਰੂ ਨੌਜਵਾਨ ਖੇਡ ਮੈਦਾਨ ਦੇ ਵਿੱਚ ਸਿਰ ਸਿੰਘ ਹੈ। ਸਿਰ ਸਿੰਘ ਪਿੰਡ ਭਲਵਾਨਾਂ ਦਾ, ਆਹ ਬੜੀ ਸੂਰਬੀਰ ਹੈ, ਚੋਦੇ ਦਾ ਪਿੰਡ ਹੈ। ਆਹ ਸ਼ੇਬੂ ਹੈ, ਇੱਕ ਪਾਸੇ ਪੰਜਾਬ ਪੁਲਿਸ ਵਾਲਾ ਖੜ ਗਿਆ ਨਾਕਾ ਲਾ ਕੇ, ਪਰ ਦੂਜੇ ਪਾਸੇ ਮੈਨੂੰ ਲੱਗਦਾ ਕਿ ਨਾਕਾ ਲਾ ਕੇ ਖੜ ਗਿਆ। ਬੱਲੇ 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 ਬੱਲੇ, ਸ਼ੇਬੂ ਸ਼ੇਬੂ ਤੇ ਆ
ਜੇਬੂ ਦਾ ਸਪੋਰਟਸ ਕਲੱਬ ਘਰਿਆਲੇ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਰੇਡ ਭੀਮ ਆ ਇਸ ਵੇਲੇ ਮੇਰੇ ਵੀਰੋ ਜੈਮਲ ਸੰਘਾ ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਗੱਭਰੂ ਨੇ ਲਾਪੀ Frandipuria ਤੇਰੇ ਦੋ ਜੱਫੇ 2000 ਦੇ, 2000 ਦੇ, 2000 ਦੇ। ਸਾਬਕਾ ਸਰਪੰਚ
ਸਾਹਮਣੇ ਕਹਿੰਦੇ ਗੁਰਾਲ ਹੈ ਖੇਡ ਦੇ ਮੈਦਾਨ ਵਿੱਚ, ਕੋਟ ਧਰਮਚੰਦ ਕਲਾਂ ਪਿੰਡ ਹੈ ਮੁੰਡੇ ਦਾ, ਪਰ ਦੂਜੇ ਪਾਸੇ ਕਹਿੰਦੇ ਫਰੀਦਕੋਟੀਏ ਨੇ ਲੱਕ ਫੜ ਲਿਆ। ਕਹਿੰਦੇ ਲੱਕ ਫੜਾ ਤੇ ਸਮਝੋ ਗਿਆ ਕੰਮੋ, ਅਮਲੀ ਬਣਾਇਆ ਤੇ ਸਮਝੋ ਗਿਆ ਕੰਮੋ, ਕਾਗਜ਼ ਬਣਾਇਆ ਤੇ ਸਮਝੋ ਗਿਆ ਕੰਮੋ। ਉਹ ਸਾਹਮਣੇ ਕਹਿੰਦੇ ਨੋਟ ਬਣਾਇਆ ਤੇ ਸਮਝੋ ਗਿਆ ਕੰਮੋ, ਮੈਂ ਤੇ ਰਲ ਕੇ ਲਾਇਆ ਤੇ ਸਮਝੋ ਗਿਆ ਕੰਮੋ, ਮੁੰਡਾ ਵਿਆਹਿਆ ਤੇ ਸਮਝੋ ਗਿਆ ਕੰਮੋ। ਹੋ ਬੱਲੇ ਬੱਲੇ, ਉਹ ਸਾਹਮਣੇ ਕਹਿੰਦੇ ਫਰੀਦਕੋਟ।
ਪੂਰਾ ਭਾਵੇਂ ਕੋਈ ਮਾਟੀ ਆ, ਮੈਂ ਮਰ ਗਈ ਤੇਰੇ ਤੇ ਦਿਲ ਆ ਗਿਆ। ਆ ਮੁੰਡਿਆ ਫਰੀਦਕੋਟੀਆ ਸੰਦੀਪ ਸਾਡੇ ਭਰਾ ਵੱਲੋਂ ਆ ਸਾਬਕਾ ਸਰਪੰਚ ਆ ਮੁੰਡੇ ਦੀਆਂ ਤਿੰਨ ਰੇਡਾਂ ਇੱਕ ਕਰਦੀਆਂ, ਜੇ ਗੋਪੀ ਜੱਫਾ ਲਾ ਦੇਵੇ ਤੇ ਕਹਿੰਦੇ ਆ ਪੰਡ ਨੋਟਾਂ ਦੀ ਦਿੱਤੀ ਜਾਣੀ ਆ। ਸੰਦੀਪ ਸਰਪੰਚ ਸਾਡੇ ਵੀਰ ਵੱਲੋਂ, ਸਾਬਕਾ ਸਰਪੰਚ ਸਾਡਾ ਭਰਾ ਜਿਹਨੇ ਅੱਜ ਦੇਸੀ ਘਿਓ ਦੇ ਟੀਮ ਦੇਣੇ ਆ।
ਦੇਸੀ ਘਿਓ ਦੇ ਟੀਨ ਦਿੱਤੇ ਜਾਣੇ ਆ, ਉਹ ਦੇਸੀ ਘਿਓ ਦੇ ਟੀਨ ਦਿੱਤੇ ਜਾਣੇ ਆ। ਮੈਂ ਬੇਨਤੀ ਕਰਦਾ ਵੀਰ ਜੀ, ਜੇ ਮੂਵ ਸਪਰੇ ਹੈਗੀ ਆ ਤੇ ਜ਼ਰੂਰ ਗਰਾਊਂਡ ਦੇ ਵਿੱਚ ਪੁੱਜਦੀ ਕਰਦੀ ਹੈ ਮੂਵ ਸਪਰੇ। ਆਹ ਸਾਹਮਣੇ ਕਬੱਡੀ ਕਹਿੰਦੇ ਭੂਰਿਆਂ ਵਾਲਾ, ਇਹ ਭੀਮ ਪਾਉਣ ਦੇ ਲਈ ਵਧਿਆ ਆ, 2 ਨੰਬਰ ਤੇ ਲੋਧੀ ਕੋਸ਼ਿਸ਼ ਕਰਦਾ।
ਸੁਖਮਨ ਆ ਗਿਆ ਵੱਡਾ ਥੇ ਬਿਆਸ ਵਾਲਾ ਮੇਰੇ ਵੀਰੋ। ਸੁਖਮਨ ਕਬੱਡੀ ਪਾਉਂਦਾ, ਹੱਥ ਘੁੱਟ ਕੇ ਫੜ ਲੈ, ਅੱਜ ਸਾਡੀ ਉਮਰ ਨਿਆਣੀ। ਮੈਂ ਸੁਣਿਆ ਮੇਲੇ ਚੋਂ ਆ ਪਿਛੜ ਕੇ ਕਈ ਰੂਹਾਂ ਦੇ ਹਾਣੀ। ਸੁਲਤਾਨ ਸਿੰਘ ਦੇ ਪੁੱਤ ਦੇ ਨਾਲ ਆ ਗਿਆ ਦਬੁਰਜੀ ਵਾਲਾ ਦੀਪ ਜਤਿੰਦਰ ਲੱਖਾ ਗਾਜੀਪੁਰੀਆ, ਜਿਹਦੀ ਯਾਰੀ ਦਲਜੀਤ ਚਾਹਲ ਦੇ ਨਾਲ ਹੈ, ਕਾਬਲ ਸਰੂਪ ਵਾਲੀ ਦੇ ਨਾਲ ਹੈ, ਹੈਪੀ ਬੋਪਾਰਾ ਦੇ ਨਾਲ ਹੈ ਜੀ। ਖਾਲੀ ਹੱਥ ਗੁਰਲਾਲ ਕਦੇ ਨਹੀਂ ਪਿੱਛੇ ਮੁੜਦਾ ਜੀ, ਬਾਜੇ ਖਾਨੇ ਜੰਮਿਆ ਹਰਜੀਤ ਬਰਾੜਾ ਦੇ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ ਫਰੰਦੀਪੁਰੀਆ ਗੋਪੀ ਤੇ ਲਾਲਪੁਰੀਆ ਮੰਨਾ ਆ ਫਰੰਦੀਪੁਰੀਆ ਗੋਪੀ।
ਉਹਨਾਂ ਦੇ ਸਾਥੀ 1 ਲੱਖ ਰੁਪਏ ਪਹਿਲੇ ਇਨਾਮ ਸਪਾਂਸਰ ਉਹਨਾਂ ਵੀਰਾਂ ਵੱਲੋਂ। ਦੋਹਾਂ ਨਗਰਾਂ ਦੀ ਸੰਗਤ ਹੈ, ਦੋਹਾਂ ਨਗਰਾਂ ਦੇ ਪ੍ਰਬੰਧਕ ਹੈ, ਦੋਹਾਂ ਨਗਰਾਂ ਦੇ ਐਨਆਰਆਈ ਵੀਰਾਂ ਦਾ ਧੰਨਵਾਦ ਹੈ। ਉਹ ਸਾਹਮਣੇ ਕਹਿੰਦੇ ਸੁਖਮਨ ਹੈ ਵਿਆਹ ਹੋਇਆ, ਦੂਜੇ ਪਾਸੇ ਕਹਿੰਦੇ ਆ ਮੁੰਡਾ ਫਰੀਦਕੋਟ ਆਇਆ ਹੋਇਆ।
ਅਗਲੀ ਰੇਡ ਪਾਉਣ ਦੇ ਲਈ ਦਬੁਰਜੀ ਵਾਲੇ ਦੀਪ ਦੀ ਕਬੱਡੀ ਹੈ। ਇਹ ਦੀਪ ਹੈ, ਇਹਦੀਆਂ ਤਿੰਨ ਰੇਡਾਂ 1000 ਦੀਆਂ ਸੰਦੀਪ ਸਾਬਕਾ ਸਰਪੰਚ ਸਾਡਾ ਭਰਾ, ਉਹਦੇ ਵੱਲੋਂ ਮੇਰੇ ਵੀਰੋ। ਤੇ ਸਾਹਮਣੇ ਟੱਕਰ ਟੱਕਰ ਲੋਧੀ ਜਗਦੇਵ ਕਲਾਂ। ਜਿੰਦਾ ਤਿਆਰ ਬਰ ਤਿਆਰ ਹੈ, ਚਾਰੇ ਗੱਭਰੂ ਤਿਆਰੀ ਦੇ ਵਿੱਚ। ਲਾਪੀ ਸੰਦੀਪ ਸਾਡਾ ਭਰਾ ਆ ਪੈਸੇ ਦੀਪ ਫੜ ਲਈ 1000 ਰੁਪਇਆ ਹਸੈਨ ਗੁੱਜਰ ਦੇ ਨਾਲ। ਆਹ ਹਿੰਦ ਦੀ ਟੱਕਰ ਹੋਈ ਹੈ, 16 ਵਾਲਾ ਲੱਗਦਾ ਯੋਰ। ਬੱਲੇ ਬੱਲੇ ਬੱਲੇ,
ਜੱਫਾ ਲਾ ਦਿਓ ਹੁਸੈਨ ਗੁੱਜਰ, ਮਣੀ ਵੀਰ ਵੱਲੋਂ 500 ਦਿੱਤਾ ਜਾਵੇਗਾ। ਇਹ ਹੁਸੈਨ ਗੁੱਜਰ ਹੈ, ਫਤਿਹਗੜ੍ਹ ਚੂੜੀਆਂ ਕੋਲ ਗੱਭਰੂ ਨੌਜਵਾਨਾਂ ਦਾ ਕੁੱਲ ਹੈ। ਆ ਕਹਿੰਦੇ ਗੁੱਜਰਾਂ ਦੇ ਲਾਣੇ ਤੇ ਮੁੰਡਾ ਖੇਡਦਾ ਹੈ, ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਪਹਿਲਾਂ ਲਾ ਦਿੰਦਾ ਹੈ। ਉਹ ਸਾਹਮਣੇ ਕਹਿੰਦੇ ਚੋਟੀ ਦਾ ਜੱਫਾ ਲਾ ਦਿੱਤਾ ਹੈ। ਆ ਭੂਰਿਆਂ ਵਾਲਾ ਕਹਿੰਦੇ ਭੀਮ ਰੇਡ ਪਾਉਣ ਦੇ ਲਈ ਆ ਗਿਆ।
ਆਹ ਭੂਰਿਆਂ ਵਾਲਾ ਭੀਮ ਰੇਡ ਪਾਉਣ ਲਈ ਵਧਿਆ ਹੈ ਫਰੰਦੀਪੁਰੀਆ। ਆ ਤੇਰੇ ਤਿੰਨ ਜੱਫੇ ਸਾਡੇ ਭਰਾ ਸੰਦੀਪ ਸਾਹਿਬ ਦੇ ਸਰਪੰਚ ਜਿਹਨੇ ਦੇਸੀ ਘਿਓ ਦੇ ਟੀਨ ਦੇਣੇ ਆ, ਉਹਦੇ ਵੱਲੋਂ ਆ 2000 ਲਈ ਜ਼ਖਮਣ
ਬਿਆਸ ਵਾਲਾ ਆ ਗਿਆ ਕਹਿੰਦੇ ਖੇਡ ਗਰਾਊਂਡ ਦੇ ਵਿੱਚ, ਰਈਆ ਬਿਆਸ ਖਿਲਚੀਆਂ। ਆਓ ਸਾਹਮਣੇ ਕਹਿੰਦੇ ਕਹਿੰਦੇ ਨੌਜਵਾਨ ਬਿਆਸ ਵਾਲਾ ਆ ਇਲਾਕੇ ਦੇ ਵਿੱਚ ਨਾਮ ਕਹਿੰਦੇ ਉੱਤੇ ਨਗਰ ਪਿੰਡ ਦਾ ਵੀ ਬਹੁਤ ਵੱਡਾ ਹੈ ਸਾਡਾ ਵੀਰ ਚੰਮਾ ਉੱਤੇ ਨਗਰ। ਹਾਏ ਮੇਰਾ ਰੱਬਾ, ਇਹ ਉੱਚੀਆਂ ਕੰਧਾਂ ਨਾ ਟੱਪ, ਸਿਰ ਤੋਂ ਮੁੰਡੇ ਆਜੂ, ਪਿੰਡ ਵਿੱਚ ਬਾਜੂ ਖੱਪ, ਸਿਰ ਤੋਂ ਮੁੰਡੇ ਆਜੂ। ਇਹ ਹੋ ਬੱਲੇ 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 ਬੱਲੇ।
ਸਾਹਮਣੇ ਸਵਰਗਵਾਸੀ ਕਹਿੰਦੇ ਭਰਾ ਦੀ ਘਾਟ ਪੂਰੀ ਨਹੀਂ ਹੋ ਸਕਦੀ। ਸਵਰਗਵਾਸੀ ਯਰਮਨਜੀਤ ਸਿੰਘ ਜੀ ਯਾਰਾਂ ਦੇ ਯਾਰ ਨੂੰ ਆ ਯਾਦ ਕੀਤਾ ਯਾਰ।
ਉਸ ਤੋਂ ਬਾਅਦ ਤਿਆਰ ਬਰ ਤਿਆਰ ਹੈ। ਉੱਤੋਂ ਨਗਰੀਏ ਨਾਰਾ ਵੀਰ ਵੀ ਆਇਆ ਤੇ ਉੱਤੋਂ ਨਗਰੀਏ ਜੰਮਾ ਮਹਾਨ ਜਾਫੀ ਸਾਡੀ ਖੇਡ ਕਬੱਡੀ ਦਾ। ਸੱਜਣ ਸੰਧੂ ਨਗਰੀਆ, ਸੱਤਾ ਰਮਦਾਸ ਹੈ, ਮਿੱਠੂ ਕੈਨੇਡਾ ਤੇ ਨਾਲ ਚੋਰਾ ਕੈਨੇਡਾ, ਉਹਨਾਂ ਵੱਲੋਂ ਮੋਟਰਸਾਈਕਲ ਬੁਲਟ ਦਿੱਤਾ ਜਾਣਾ। ਇਹ ਆਹ ਸਾਹਮਣੇ ਇਹ ਲਾਲ
ਚੜ੍ਹਦੇ ਸੂਰਜ ਨੂੰ ਸਜਦਾ ਕਰਦਾ ਕਿ ਵਗਦੇ ਸਮੁੰਦਰਾਂ ਦੇ ਰੁੱਖ ਮੋੜ ਤੇ ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ। ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੌਰ ਤੇ ਹਸੈਨ ਗੁੱਜਰ ਡੱਕਲੇ ਆ deep daburji ਵਾਲਾ Frandipuria ਤੇਰੇ ਦੋ ਜੱਫੇ 2000 ਦੇ ਆ। ਸਾਡਾ ਭਰਾ ਸੰਦੀਪ ਅੱਜ ਦੇਸੀ ਘਿਓ ਦੇ
ਟੀਨ ਵਿੱਚ ਭੱਜਾ ਹੁੰਦਾ ਸੀਗਾ ਤੇ ਦੀਪ ਦੇ ਭੁਲੇਖਾ ਪੈਂਦਾ ਕਿ ਜਾਫੀ ਹਾਲੇ ਵੀ ਖੜਾ ਨਹੀਂ ਛੱਡਿਆ। ਉਹ ਸਾਹਮਣੇ ਕਹਿੰਦੇ ਸੁਖਮਨ ਹੈ ਬਿਆਸ ਵਾਲਾ ਗੱਭਰੂ ਨੌਜਵਾਨ ਘਿਓ ਦੇ ਟੀਨ। ਸੰਦੀਪ ਸਿੰਘ ਸੋਚੋ ਜਾ ਕਿ ਕਿਹਦੇ ਘਰ ਦਾ ਸ਼ਿਕਾਰ ਬਣਨਾ ਹੈ। ਆਹ ਸਾਹਮਣੇ ਸ਼ੇਬੂ
ਵਿੱਚ ਦੁਨੀਆ ਦਾ ਮਹਾਨ ਜਾਫੀ ਹੋਇਆ ਆ ਰਾਣਾ ਪੰਜ ਮੇਰੇ ਵੀਰੋ, ਜਿਹਨੂੰ ਚੀਲ ਦੀ ਕੰਧ ਦਾ ਤੌਰ ਤੇ ਜਾਣਿਆ ਜਾਂਦਾ ਸੀ। ਹਰਜੀਤ ਬਰਾੜ ਨੂੰ ਕਈ ਜੱਫੇ ਲਾਏ ਦਾ ਨਦੀਆਂ ਵਾਲਾ ਇਹ ਰਸਪਾਲ ਦਾ ਪੱਠਾ ਹੈ, ਰਸਪਾਲ ਬੌਲੀਆਂ ਵਾਲਾ ਦਾ ਤਰਾਸਿਆ। ਇੱਕ ਕੰਨੀ ਦੇ ਉੱਤੇ ਨੌਜਵਾਨ ਗੱਭਰੂ ਫਰੀਦਕੋਟੀਆ ਵੀ ਦੁਨੀਆ ਦੇ ਸਟਾਰਾਂ ਦੇ ਵਿੱਚ।
ਹੁਣ ਟਾਈਮ ਹੈਗਾ ਜੀ ਪੁਆਇੰਟ ਆ 21 ਤੇ 24, 24 ਫਰੰਦੀਪੁਰ ਦੇ ਤੇ 21 ਘਰਿਆਲੇ ਦੇ।
ਮਾਝੇ ਘਰਿਆਲੇ ਦੀ ਟੀਮ ਨੇ ਪਾਉਣਾ 24.5 ਦੀ 72 ਬਾਬਾ ਪੀੜੀ।
ਆ ਚੌ ਚੌ ਪੰਜਾਂ ਪੰਜਾਂ ਦੇ ਭਾਰੇ ਹੋ ਦੇਣਾ ਆ ਰੇਡ ਸੁਖਮਣਾ ਬਿਆਸ ਵਾਲਾ ਪਾਉਂਦਾ ਆ ਵੱਧ ਕੇ ਕਿ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ, ਕੁੰਡੀਆਂ ਦੇ ਸਿੰਗ ਫਸ ਗਏ ਉਹ ਨਿੱਤਰੂ ਬੜੇ ਖਾਣੀ,
ਉਹ ਨਿੱਤਰੂ ਬੜੇ ਖਾਣੀ ਕਿ ਕੁੜੀਆਂ ਦੇ ਸਿੰਘ ਫਸ ਗਏ। ਉਹ ਸਾਹਮਣੇ ਟੱਕਰ ਸੁਖਮਨ ਦੇ ਨਾਲ ਹੋਈ ਹੈ। deep daburji ਵਾਲਾ ਪਾਉਂਦਾ ਹੋਇਆ, gopi frandipuria ਲੱਗਾ ਹੋਇਆ ਹੈ, ਨਾਲ ਆਉਂਦਾ ਵੀ ਲਾਡੀ ਲੱਗਾ ਹੋਇਆ ਹੈ, ਸੁੱਖ ਲੱਗਾ ਹੋਇਆ ਹੈ, ਜੋਗੇ ਵਾਲੀਆ ਗੱਭਰੂ ਲੱਗਾ ਹੋਇਆ ਹੈ। ਉਹ ਜੋਗੇ ਵਾਲੀਆ ਹੋ ਤਗੜਾ ਨੌਜਵਾਨ ਕੀਪਿਆ, ਪਰ ਸੁੱਖ ਟਰਾਈ ਕਰਦਾ ਹੈ, ਸੁੱਖ ਦੇ ਨਾਲ ਟੱਕਰ, ਉਹ ਟੱਕਰ ਸੁੱਖ ਦੇ ਨਾਲ, ਉਹ ਸੁੱਖ ਦੇ ਨਾਲ।
ਏ ਸੁੱਖ ਦੇ ਦੀਪ ਓਏ ਆਇਆ ਸਵਾਦ ਤਾਰੀ ਓ। ਆ ਦੁਨੀਆ ਨੱਚਣ ਲਾ ਦਿੰਦਾ, ਦੁਨੀਆ ਨੱਚਣ ਲਾ ਦਿੰਦਾ। ਆ ਰੇਡ ਪਾਉਣ ਦੇ ਲਈ ਚੜ੍ਹਦੇ ਸੂਰਜ ਨੂੰ ਸੱਜਦਾ ਕਰਦਾ ਆ ਮੁੰਡਾ ਮੇਰੇ ਵੀਰੋ, ਕਦੇ ਸੱਜੇ ਕਦੇ ਖੱਬੇ। ਹਰ
ਸਰਪੰਚ ਸਾਹਿਬ ਬੜੀ ਦੂਰੋਂ ਚੱਲ ਕੇ ਹੋਇਆ, ਜੇ ਚੱਲ ਕੇ ਆਇਆ ਪਟਾਕੇ ਪਾਈ। ਉਧਰਲੇ ਪਾਸੇ ਕੀਪਾ ਉਹ ਗੋਪੀ ਲੱਗਾ ਹੋਇਆ, ਉਹ ਗੋਪੀ ਪਰ ਨਹੀਂ, ਲੋਧੀ ਲੋਧੀ ਲੋਧੀ, ਉਹ ਲੋਧੀ ਨਾਲ ਟੱਕਰ ਜਗਦੇਵ ਕਲਾਂ ਵਾਲਾ ਜੱਫਾ ਲਾਉਂਦਾ ਹੋਇਆ ਕਿ ਐਸਾ ਸੀਨੇ ਨਾਲ
ਦਾ ਰੋਣਾ ਸਾਡੇ ਮੁਲਾਜ਼ਮ ਵੀਰਾਂ ਦਾ ਦਿਲੋਂ ਧੰਨਵਾਦ ਹੈ। ਲਾ ਰੇਡ ਪਾਉਣ ਦੇ ਲਈ ਸੁਖਮਨ ਬਿਆਸ ਵਾਲਾ ਵਧੀਆ ਹੈ।
ਅਦਰਕ ਸਾਥ ਜਵੈਣ ਚੰਗੇ, ਅਣਗਿਣਤ ਬਿਮਾਰੀਆਂ ਨੇ ਚੰਗੇ ਉਸਤਾਦਾਂ ਦੇ ਚੰਗੇ ਪੰਮਿਆ ਸਾਥੇ ਢੈਂਦੇ ਨਾ ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਹੋਈ
ਹੋ deep daburji ਵਾਲਾ ਹੋਇਆ, ਹੋ deep daburji ਵਾਲਾ ਕਬੱਡੀ ਪਾਉਂਦਾ ਕਿ ਘੜੀਆਂ ਵਕਤ ਦੱਸਦੀਆਂ।
ਆ ਵੀ ਦੀਪ, ਤੇਰੀਆਂ ਦੋ ਰੇਡਾਂ ਜਿਹੜੀਆਂ ਨੇ ਉਹ 1000 ਦੀਆਂ ਹੋਣਗੀਆਂ। ਸਾਡੇ ਸਾਬਕਾ ਸਰਪੰਚ ਸੰਦੀਪ ਵੀਰ ਮਨਾਰ ਦੇ ਵਿੱਚ ਸੰਦੀਪ ਜੋ ਕਹਿੰਦਾ ਨਾ ਉਹ ਕਰਦਾ ਹੈ, ਤੇ ਜੋ ਕਿਹਾ ਨਾ ਭਰਾ ਨੇ ਉਹ ਕੀਤਾ। ਆ ਦਬੁਰਜੀ ਵਾਲੇ ਦੀਪ ਦੀ ਰੇਡ ਪਾ ਚੁੱਕੀ ਖੇਡ ਮੈਦਾਨ ਦੇ ਵਿੱਚ। ਫਰੰਦੀਪੁਰੀਏ ਦੋ ਜੱਫੇ 2000 ਦੇ ਹੋਣਗੇ, ਪਰ ਮੈਨੂੰ ਲੱਗਦੀ ਗੱਲ ਕੀਤਾ।
ਸੋਹਣੇ ਕਰਕੇ ਕੋਲ ਬਿਆਸ ਵਸਿਆ ਹੋਇਆ ਹੈ। ਬੁੱਢੇ ਥੇ ਪਿੰਡ ਦੇ ਲਾਗੇ ਬਿਆਸ ਵਸਿਆ ਹੋਇਆ ਨਗਰ ਬਿਆਸ ਵਾਲਾ ਸੁਖਮਣ। ਉਧਰ ਸਤਿਕਾਰਯੋਗ ਸਾਡੇ ਹਲਕਾ ਵਿਧਾਇਕ ਸਾਡੇ ਅਮਰਪਾਲ ਸਿੰਘ ਜੀ ਕਿਸ਼ਨਕੋਟ, ਉਹਨਾਂ ਦੇ ਸਤਿਕਾਰਯੋਗ ਭਰਾਤਾ ਜੀ ਪਹੁੰਚੇ ਹੋਏ ਹੈ।
ਲਾਲਪੁਰੀਆ ਮੰਨਾ ਉੱਚੇ ਲੰਮੇ ਕੱਦ ਦਾ ਮਾਲਕ ਹੈ। ਆਹ ਵੇਖਾਂਗੇ ਚੋਲੇ ਵਾਲੇ ਸੁਖਮਨ ਦੇ ਭੁਲੇਖੇ ਪਾਉਂਦਾ ਇਹ ਲਾਲਪੁਰੀਆ ਮੰਨਾ, ਕੰਮੂ ਭਲਵਾਨ ਖੱਟਿਆ ਵਰਗਾ ਧਰਾਸਿਆ ਹੋਇਆ। ਆਹ ਵੇਖਾਂਗੇ ਬੱਲੇ ਬੱਲੇ ਕਰਦਾ ਹੋਇਆ ਇੱਕ ਪਾਸੇ ਆਹ ਦੁਨੀਆ ਦੇ ਸੁਪਰ ਜਾਫੀਆਂ ਦੇ ਵਿੱਚ ਨਾ ਨਾ ਅੱਜ ਕਹਿੰਦੇ ਫਰੀਦਕੋਟੀਏ।
ਕਬੱਡੀ ਹਰਮਨ ਪਾਉਂਦਾ ਹੋਇਆ ਕਬੱਡੀ, ਪੱਟਾਂ ਦੇ ਥਾਪੀਆਂ ਮਾਰਦਾ ਹੈ, ਆਹ ਪੱਟਾਂ ਦੇ ਥਾਪੀਆਂ ਮਾਰਦਾ ਹੈ। ਕੌਣ ਗੱਡਾ ਟਾਈਆਂ ਦੇ ਕਰੂ, ਕੌਣ ਜੱਫਾ ਲਾਊ? ਚਾਰ ਨੇ ਤਿਆਰ ਬਰ ਤਿਆਰ ਨੇ।
ਉਹ ਬਾਇਆ।
ਹੱਸਣ ਲੱਗਾ ਹੋਇਆ
ਆਹ ਸੇਤੂ ਮਿੱਠਾ, ਇਹ ਅਕਸਰਾਂ ਵਾਲੀ ਮਸ਼ੀਨ ਹੈ, ਘੜੀਆਂ ਟਾਈਮ ਦੱਸਦੀ ਐ, ਹਾਸੇ ਨਹੀਂ। ਉਹ ਬੇਗੀਆਂ ਥੱਲੇ ਗੋਲੇ ਲੱਗਦੇ, ਉਹ ਪਾਸੇ
ਨਹੀਂ ਕਿ ਬੇਗੀਆਂ ਥੱਲੇ।
ਆ ਪੈਸੇ ਤੇਰੇ ਸਾਡੇ ਭਰਾ ਸੰਦੀਪ ਲਵਾ, ਸਾਬਕਾ ਸਰਪੰਚ ਸੰਦੀਪ ਸਿੰਘ ਮਾਨ ਨੇ ਗਿਆ। ਲਓ ਸੁਖਮਨ ਦੀ ਰੇਡ, ਸੁਖਮਨ ਦੀਆਂ ਵੀ
ਦੀਪ ਦੀ ਤੇ ਬੋਲ ਪੱਲੇ ਵੀਰ ਦੇ। ਆਓ ਦਬੁਰਜੀ ਵਾਲਾ ਦੀਪ ਕਬੱਡੀ ਪਾਉਂਦਾ ਹੋਇਆ। ਲਓ ਦੀਪ ਦੀ ਪਈ ਹੈ ਕਬੱਡੀ, ਪਰ ਪਰਬਤ ਪਰਬਤ ਪਹਾੜ ਪਹਾੜ।
ਇਹ ਗੋਪੀ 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 ਮਾਰਦੇ ਤਾੜੀਆਂ ਮੇਰੇ ਜ਼ੋਰਦਾਰ।
ਰਾਜਾ ਸਾਹਿਬ ਕੋਲ ਟਿਕਾਣੇ ਲਾਉਂਦਾ ਹੈ, ਮਿੱਠੂ ਪਰਤਾ ਭਰਥਾ ਹੋਇਆ ਹੈ। ਸਾਡਾ ਵੀਰ ਉਧਰ ਮਾਸਟਰ ਮੱਖਣ ਸਿੰਘ ਹੋਣਾਂ ਨੇ 500 ਰੁਪਇਆ ਲੋਧੀ ਵਾਸਤੇ ਪੁੱਜਦਾ ਕਰ ਦਿੱਤਾ ਹੈ। ਮੈਂ ਧੰਨਵਾਦ ਕਰਦਾ ਸਾਡੇ ਪ੍ਰਮੋਟਰ ਭਰਾਵਾਂ ਦਾ। ਮਾਸਟਰ ਜੀ, ਤੁਸੀਂ 500 ਰੁਪਇਆ ਦਿੱਤਾ ਹੈ ਤੇ ਲੋਧੀ ਨੂੰ ਪਹੁੰਚਦਾ ਕਰ ਦਿੱਤਾ ਹੈ। ਪਰ ਉਧਰਲੇ ਪਾਸੇ ਸੁਖਮਨ।
ਆ ਮੁੰਡਾ ਚੋਟੀ ਦੇ ਸਟਾਰਾਂ ਦੇ ਵਿੱਚ ਨਾਂ ਵੱਡਾ ਹੈ, ਆ ਨਾਂ ਵੱਡਾ ਚਾਰ ਗੱਭਰੂ ਤਿਆਰੀ ਦੇ ਵਿੱਚ।
ਦਾ ਪਿੰਡ ਹੈ
ਹਰਮਨ ਨਾਲ ਇੱਕ ਗਲੀ ਤੇ ਹੁਸੈਨ ਗੁੱਜਰ ਨਾਲ ਬਿੱਠਵਾ ਵਾਲਾ, ਆਓ ਵੇਖਾਂਗਾ ਦੁਨੀਆ ਦੇ ਤੇ ਨਾਲ ਬਿੱਲਾ, ਆਓ ਵੇਖਾਂਗੇ ਤਿਆਰੀ ਦੇ ਵਿੱਚ ਚਾਰ ਗੱਭਰੂ, ਕੌਣ ਗੁੱਟ ਫੜਦਾ, ਕੌਣ ਵੱਟੀ ਲੱਗਦਾ। ਹਸੈਨ ਆ ਗਿਆ, ਆਹ ਦੀਪ ਫੇਰ ਆ ਗਿਆ। ਦੀਪ ਦੀ ਪਾਉਂਦੀ ਕਬੱਡੀ, ਚੱਕਾ ਗੋਪੀ ਨੂੰ, ਚੱਕਾ ਲੋਧੀ ਨੂੰ, ਚੱਕਾ ਆਹ ਕੀਤੇ ਜੋਗੇ ਵਾਲੀਏ ਨੂੰ, ਚਾਰ ਜਾਫੀ ਮੂਹਰੇ ਮੂਹਰੇ ਆਏ ਹੋਏ ਆ। ਇੱਥੇ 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 ਸਕਰੀਨ ਬੰਦ ਹੋ ਗਈ ਹੈ। ਮੈਂ ਚਾਹਾਂਗਾ ਸਕਰੀਨ ਵੇਖੋ ਮੇਰੇ ਵੀਰ, ਸੁਖਮਨ ਦੀ ਰੇਡ ਆ ਮੇਰੇ ਵੀਰੋ। ਚਾਰ ਗੱਭਰੂ ਤਿਆਰੀ ਦੇ ਵਿੱਚ, ਵਾਰ ਤਕਦੀਰ ਨਾਲ ਰਿਹਾ ਸਾਡਾ ਮੁੱਢ ਤੋਂ ਸੱਪ
ਕਰਨਾ। deep daburji ਵਾਲਾ ਆਇਆ ਹੋਇਆ, ਸੁੱਖ ਲੱਗਾ ਇੱਕ ਨੰਬਰ ਤੇ, ਨਾਲ ਆਂਦੇ ਵੀ ਰੋਟੀ ਲੱਗਾ ਹੋਇਆ, gopi frandipuria ਲੱਗਾ ਹੋਇਆ, ਨਾਲ ਕੀਪਾ ਜੋਗੇ ਵਾਲੀਆ, ਟੱਕਰ ਟੱਕਰ ਸੋਨਾ ਦੀ।
ਇਹ ਫਰੰਦੀਪੁਰੀਆ ਗੋਪੀ ਹਮਾਰੀਆਂ ਗੋਪੀ ਇੱਥੇ ਅੱਜ ਦਾ ਮੇਲਾ ਦੀਪ ਲੁੱਟੀ ਆ ਰਿਹਾ। ਸੰਦੀਪ ਸਾਡੇ ਭਰਾ ਵੱਲੋਂ ਮੇਰੇ ਵੀਰੇ। ਆਓ ਦੋ ਰੇਡਾਂ ਤੇ 1000 ਰੇਡ ਪਾਈ ਕਬੱਡੀ ਕਹਿੰਦੇ ਪ੍ਰਾਚਾ ਸਾਹਿਬ ਸਾਡਾ ਭਰਾ ਸੰਦੀਪ ਸਰਪੰਚ ਸਾਹਿਬ ਕਹਿੰਦਾ
ਸਪੋਰਟਸ ਕਲੱਬ ਮਾਝਾ, ਆਹ ਵੇਖੇਗਾ ਚੋਟੀ ਮੈਚ, ਤਗੜਾ ਮੈਚ। Frandipuria, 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 Gopi, Gopi, Gopi ਤੇ
ਆ ਜੇ ਮਜ਼ਾ ਆਇਆ ਤਾੜੀ ਹੋਏ ਮੇਰੇ ਮਾਰੋ। ਕਬੱਡੀ ਦਾ ਸਵਾਦ ਮਾਰਦੇ ਦਰਸ਼ਕ। ਸਰਪੰਚ ਸਾਹਿਬ ਤੇ ਨਾਲ ਮੇਲਾ।
ਸਾਬੀ ਬਾਠ ਤੇ ਨਾਭਾ ਜਰਮਨੀ ਮੇਰੇ ਵੀਰੋ। ਸਾਹਮਣੇ 500 ਦੀ ਰੇਡ ਆ deep daburji ਵਾਲੇ ਦੀ ਖੇਡ ਮੈਦਾਨ ਦੇ ਵਿੱਚ ਪਾ ਚੁੱਕੀ ਆ ਫਰੰਦੀਪੁਰੀਆ।
ਪਿਆਸਾ ਸੁਖਮਨ ਪਾਉਂਦਾ ਕਿ ਰਹੀ ਮਾਲਕ ਦੀ ਰਜ਼ਾ ਵਿੱਚ ਰਾਜੀ, ਫਿਰ ਜੱਟਾਂ ਦਾ ਹਾਰੀ ਹੋਈ ਬਾਜੀ, ਫਿਰ ਬੰਦਿਆਂ ਦੀ ਚਲਾਕੀ ਦੀ ਨਹੀਂ ਬੁਨਿਆਦ ਹੁੰਦੀ ਆ, ਰੱਬ ਦੀ ਰਹਿਮਤ ਸਿਰ ਤੇ।
1000 ਰੁਪਇਆ ਭਰਾ ਸੰਦੀਪ ਨੇ। ਅਸੀਂ ਯਾਰਾਂ ਦੀਆਂ ਯਾਰੀਆਂ ਕਮਾਈਆਂ,
ਉਹ ਯਾਰੀਆਂ ਕਮਾਈਆਂ। ਆ ਗਿਆ ਦੀਪ, ਆ ਗਿਆ, ਆ ਗਿਆ। ਮੈਨੂੰ ਲੱਗਦੀ ਗੱਲ ਟੱਕਰ ਇੱਕ ਪਾਸੇ ਦੀਪ
ਏ ਆ
ਦਮ ਰੱਖਿਓ, ਆਪਾਂ ਜਿੱਤਾਂਗੇ, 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 ਯਾਨੀ ਯਾਦ ਰੱਖਿਓ। ਪਰ ਕਬੱਡੀ ਸੁਖਮਨ ਦੀ ਇਹ ਛਾਤੀ ਦੇ ਵਿੱਚ ਬਲ ਰੱਖੋ, ਲੋਕੋ ਭਾਜੀਆਂ ਮੋੜਨ ਦਾ। ਆ ਮੁੰਡਾ ਜੈਮਲ ਸੰਘਾ ਮੇਰੇ ਵੀਰੋ Frandipuria, ਪਰ ਕੀ ਬਣ ਗਿਆ? ਟੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ, ਸੀਰ ਤੋਂ ਬਣ ਗਈ ਖੁੱਡ ਤੇ ਖੁੱਡ ਤੋਂ ਬਣ ਗਿਆ ਕੋਕਾ। ਬਣ ਗਿਆ ਨੀ ਕਿ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ। ਅੱਖ ਬੁਰਜੀ ਨੇ ਬੱਲੇ ਬੱਲੇ ਕਰਵਾਉਂਦਾ ਆਇਆ ਤੇ ਖੇਡ ਮੇਲੇ ਦਾ ਸ਼ਿੰਗਾਰ ਬਣਦਾ। ਸਾਰੇ ਅੰਪਾਇਰ ਸਾਹਿਬਾਨਾਂ ਦਾ ਵੱਡਾ ਧੰਨਵਾਦ।
ਸਕਰੀਨ ਵਿੱਚ ਝਾਤ ਮਾਰੋ, ਐ ਨਾ ਦੇ ਵੀ 1 ਪੁਆਇੰਟ 1.5 ਪੁਆਇੰਟ ਦਾ ਫਰਕ ਹੈ।
ਜੇ ਸਕਰੀਨ ਵੱਲ ਝਾਤੀ ਮਾਰਦਾ ਨੰਬਰ ਹੈ ਕਿਹੜੀ ਟੀਮ ਸਕਦਾ ਮੇਰੇ ਵੀਰੋ। ਆ ਗਿਆ ਜੇ ਪਿੰਦਾ ਮੈਤੀਆਂ ਵਾਲਾ kabaddi kabaddi ਕਰਦਾ ਹੋਇਆ, ਜੱਫਿਆਂ ਦੀ ਲੋੜ ਆ, ਜੂਝ ਰਹੀ ਆ ਮੇਰੇ ਵੀਰੋ। ਆ ਰੇਡ ਟੀਮ ਦੀ ਹੈ, 25,000 ਦਾ ਸੱਦਾ ਫਰਕ ਆ, ਲੱਖ 75 ਫਰੰਦੀਪੁਰੀ ਦਾ ਇੱਕੋ ਹੀ ਜੱਫਾ 2000 ਦਾ। ਸੰਦੀਪ ਸਾਡਾ ਭਰਾ ਆਹ ਸਾਬਕਾ ਸਰਪੰਚ ਕਹਿੰਦਾ ਫਰੰਦੀਪੁਰੀ ਦਾ ਇੱਕੋ ਹੀ ਜੱਫਾ। ਅਜੇ ਸਮਾਂ ਹੋ ਸਕਦਾ ਹੈ। ਅਮਰੀਕ ਸਿੰਘ ਜੀ ਗੋਲਡ ਜੀ ਉਹ ਚੇਚੇ ਤੌਰ ਤੇ ਪਹੁੰਚੇ ਹੋਇਆ ਹੈ। ਸਮੁੱਚੀ ਸੰਗਤ ਵੱਲੋਂ ਮਾਂ ਖੇਡ ਪਿਠਵਾ ਵਾਲਾ, ਪਿਠਵਾ ਵਾਲਾ ਸਿੱਧੂ ਤੇ ਦੂਜੇ ਪਾਸੇ ਸੁਖਮਣਾ ਆ, ਸੁਖਮਣਾ ਵੱਡਾ ਥੇ ਬਿਆਸ ਪਿੱਛੇ ਹਟ ਗਈਏ Frandipuria. ਇੱਕੋ ਹੀ ਜੱਫਾ ਸਾਡਾ ਭਰਾ ਸਾਬਕਾ ਸਰਪੰਚ ਸੰਦੀਪ 2000 ਦਾ ਕਰ ਦੋ, ਪਰ ਲੋਕੀ ਜਗਦੇਵ ਕਲਾਂ ਵਾਲਿਆ ਹਰ ਦਿਨ ਬੁੱਧ 37.5 ਹੈ। ਦਿਲ ਘੁੰਮ ਘੁੰਮ ਕਰਦਾ ਜਦੋਂ ਸਕਰੀਨ ਵੱਲ ਨਿਗਾਹ ਮਾਰੀ ਦੀ ਹੈ ਨਾ, ਆ ਦਿਲ ਘੁੰਮ ਘੁੰਮ ਕਰਦਾ। ਚੋਟੀ ਦਾ ਮੈਚ ਰੇਡ ਪਾਉਣ ਦੇ ਲਈ
ਉਧਰ ਸੰਧੂ ਸਿੱਧੀ ਆਪ ਸਾਹਿਬ।
ਸਾਬੀ ਬਾਰ ਸਾਡਾ ਭਰਾ ਉਹ ਲਾਈਵ ਜੁੜਿਆ ਹੋਇਆ ਯਾਰਾਂ ਦਾ ਯਾਰ ਹੈ ਸਾਬੀ ਬਾਠ, ਜਿਹਨੇ ਅੱਜ ਪਹਿਲਾ ਪ੍ਰਾਈਜ਼ 1 ਲੱਖ ਦੇਣਾ, 1 ਲੱਖ ਦੇਣਾ। ਚੈਨ ਨਾ ਤੋੜਿਓ, ਚੈਨ। ਜੱਟ ਦਾ ਦਿਲ ਦਰਿਆਵਾ, ਪਰ ਟੱਕਰ ਕਿਹਦੇ ਹੁੰਦੀ ਆ ਲੱਗਦਾ ਈ ਏ ਸਾਬੀ ਬਾਠ ਸਾਡਾ ਭਰਾ। ਆ ਜੱਟ ਦੀ ਬਾਜ ਬਣੀ ਉਂਗਲ ਖੜੀ ਆ, ਆ ਜੱਟ ਦੀ ਬਾਜ ਬੱਲੇ ਬੱਲੇ ਕਰਾ ਗਿਆ ਮਾਣਾ। ਅੱਜ 1 ਲੱਖ ਰੁਪਈਆ ਸਾਬੀ ਬਾਠ ਯਾਰਾਂ ਦਾ ਯਾਰ ਆ ਜਰਮਨੀ ਦਾ ਭਰਾ ਉਹਦੇ ਵੱਲੋਂ ਦਿੱਤਾ ਜਾਣਾ ਨਵ ਬਾਠ।
ਮੈਚ ਹੋ ਗਿਆ ਜੀ ਤੇ ਬੜਾ ਹੀ ਸ਼ਾਨਦਾਰ, ਬੜਾ ਤਕੜਾ ਮੈਚ ਰਿਹਾ। ਪੁਆਇੰਟ ਤੁਹਾਨੂੰ ਦੱਸਦੇ ਆ ਕਿੰਨੇ ਆ। ਦੀਪ ਤੇ ਲੋਧੀ
ਕਬੱਡੀ ਕਲੱਬ 40 ਪੁਆਇੰਟ ਵਾ ਮੇਰੇ ਵੀਰੋ। ਬਹਾਦਰ ਬਾਬਾ ਬਿਧੀ ਚੰਦ ਕਬੱਡੀ ਫਰੰਦੀ।
41 ਤੇ 37, 37 ਘਨਾਲੇ ਤੇ 41 ਫਰੰਦੀਪੁਰ ਦੇ।